ਫਰੋਜਪੁਰ ਤੋਂ ਐਮਪੀ ਇਲੈਕਸ਼ਨ ਵਿੱਚ ਦਾਅਵੇਦਾਰੀ ਪੇਸ਼ ਕਰਨ ਵਾਲੇ ਫੌਜੀ ਅੰਗਰੇਜ਼ ਸਿੰਘ ਵਾਰਵਲ ਦੇ ਘਰ ਫਿਰ ਤੋਂ ਇੱਕ ਵੱਡਾ ਇਕੱਠ ਕੀਤਾ ਗਿਆ ਦਾਦਾਈਏ ਕਿ ਕੁਝ ਦਿਨ ਪਹਿਲਾਂ ਲੱਖੋ ਕੇ ਬਰਾਮ ਵਿਖੇ ਫੌਜੀ ਅੰਗਰੇਜ਼ ਸਿੰਘ ਵਾਰਵਲ ਦੇ ਹੱਕ ਦੇ ਵਿੱਚ ਰਾਏ ਸਿੱਖ ਬਰਾਦਰੀ ਦੀਆਂ ਵਕ ਵਕ ਜਥੇਬੰਦੀਆਂ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਸੀ ਦੱਸ ਦਈਏ ਕਿ ਸਾਬਕਾ ਫੌਜੀ ਅੰਗਰੇਜ਼ ਸਿੰਘ ਵਾਰਵਲ ਵੱਲੋਂ ਫਰੋਜਪੁਰ ਤੋਂ ਐਮਪੀ ਇਲੈਕਸ਼ਨ ਦੀ ਆਮ ਆਦਮੀ ਪਾਰਟੀ ਵੱਲੋਂ ਦਾਅਵੇਦਾਰੀ ਠੋਕੀ ਜਾ ਰਹੀ ਹੈ ਔਰ ਸਾਬਕਾ ਫੌਜੀ ਅੰਗਰੇਜ਼ ਸਿੰਘ ਵਾਰਵਲ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਇਕੱਠੇ ਕੀਤੇ ਜਾ ਰਹੇ ਹਨ ਇਹ ਤਸਵੀਰਾਂ ਹਨ ਫੌਜੀ ਅੰਗਰੇਜ਼ ਸਿੰਘ ਦੇ ਪਿੰਡ ਤੋਂ ਜਿੱਥੇ ਉਹਨਾਂ ਦੇ ਪਿੰਡ ਇੱਕ ਫਿਰ ਵੱਡਾ ਇਕੱਠ ਰੱਖਿਆ ਗਿਆ ਇਸ ਇਕੱਠ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵੀ ਇਕੱਤਰ ਹੋ ਜਾਂਨ ਤੁਸੀਂ ਵੀ ਦੇਖੋ ਇਹ ਤਸਵੀਰਾਂ ਫਿਰੋਜ਼ਪੁਰ ਤੋਂ رائے ਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ ਕੀ ਅੱਜ ਦੀ ਨੌਜਵਾਨ ਜਿਹੜਾ ਜੂਥ ਹੈ ਉਹ ਅੱਜ ਕੱਲ ਜਿਹੜਾ ਕੀ ਆਪਾਂ ਦੇਖਦੇ ਆ ਨਸ਼ਿਆਂ ਦੇ ਵੱਲ ਜਾ ਰਿਹਾ ਹੈਗਾ ਤਾਂ ਫੌਜੀ ਅੰਗਰੇਜ਼ ਸਿੰਘ ਜਿਹੜੇ ਵਰਵਲ ਹੈਗੇ ਆ ਉਹਨਾਂ ਨੂੰ ਵੀ ਇਹੀ ਅਪੀਲ ਕਰਾਂਗੇ ਵੀ ਉਹ ਆਪਣੇ ਹਾਲਾਤਾਂ ਨੂੰ ਸਮਝਦੇ ਆ ਦੇਖਦੇ ਆ ਤਾਂ ਉਹ ਆਪਣੇ ਲਈ ਇੱਕ ਸਪੋਰਟਸਮੈਨ ਵੀ ਹੈ ਜਿਹੜੇ ਆਰਮੀ ਵਿੱਚ ਰਹਿ ਚੁੱਕੇ ਆ ਠੀਕ ਹੈ ਉਹ ਆਪਣੇ ਗਰਾਊਂਡ ਜਿਹੜੇ ਆਪਣੇ ਆ ਕੇ ਉਹਨਾਂ ਨੇ ਆਏ ਸੀ ਕਿ ਪਿੰਡਾ ਵਿੱਚ ਵੀ ਤਾਂ ਜਿਹੜੇ ਗਰਾਊਂਡ ਵੀ ਗਰਾਊਂਡ ਦਾ ਵਿਕਾਸ ਕਰਨਗੇ ਠੀਕ ਹੈ ਤੇ ਆਪਣੀ ਵੱਤ ਤੋਂ ਚੜ ਕੇ ਉਹਨਾਂ ਦੀ ਜਿਹੜੀ ਹੈ سپورਟ ਹੈਗੀ ਹੈ ਅੱਸੀ ਗੱਲ ਜੀ ਮੇਰਾ ਨਾਮ ਲਖਮਿੰਦਰ ਸਿੰਘ ਰਾਟੀ ਹੈ ਜੀ ਚੱਕ ਸ਼ਿਕਾਰਗੜ੍ਹ ਪਿੰਡ ਦਾ ਰਹਿਣ ਵਾਲਾ ਹਾਂ ਜਿਲ੍ਹਾ ਕੀ ਹੈ ਜੀ ਆਪਣਾ ਜਿਲ੍ਹਾ ਫਰੀਦਕੋਟ ਹੈ ਤੇ ਬਲਾਕ ਨੂੰ ਹਰਸਾਏ ਤੇ ਵੀਰ ਜੀ ਅੱਜ ਦੀ ਮੀਟਿੰਗ ਦੇ ਵਿੱਚ ਮਤਲਬ ਲੋਕ ਵੱਡੀ ਗਿਣਤੀ ਵਿੱਚ ਪਹੁੰਚੇ ਨੇ ਇਸ ਮੀਟਿੰਗ ਨੂੰ ਤੁਸੀਂ ਕਿਵੇਂ ਦੇਖਦੇ ਹੋ ਔਰ ਫੌਜੀ ਦੇ ਸੁਭਾਅ ਬਾਰੇ ਕਿਦਾਂ ਤੁਸੀਂ ਜਾਣੂ ਹੋ ਜੀ ਅੱਜ ਦੀ ਜਿਹੜੀ ਮੀਟਿੰਗ ਹੈ ਜਿਹੜਾ ਇਕੱਠ ਹੈ ਅੱਜ ਪਹਿਲੀ ਗੱਲ ਤਾਂ ਨਿੱਕਾ ਜਿਹਾ ਸੱਦਾ ਸੀਗਾ ਜਿਹਦੇ ਤੇ ਬਹੁਤ ਹੀ ਜ਼ਿਆਦਾ ਇਕੱਠ ਹੋਇਆ ਸਾਨੂੰ ਮਾਣ ਹੈ ਆਪਣੇ ਯੂਥ ਤੇ ਤੇ ਜਿਹੜੇ ਮੈਂਬਰ ਇੱਥੇ ਪਹੁੰਚੇ ਸੀਗੇ ਸਾਨੂੰ ਉਹਨਾਂ ਦਾ ਵੀ ਮਾਣ ਹੈ ਸਾਡੇ ਨਿੱਕੇ ਜਿਹੇ ਸੱਦੇ ਤੋਂ ਪਹੁੰਚੇ ਸੀਗੇ ਉਸ ਤੋਂ ਬਾਅਦ ਜੇਕਰ ਫੌਜੀ ਦੇ ਸੁਭਾਅ ਦੀ ਗੱਲ ਕਰੀਏ ਤਾਂ ਇੰਨਾ ਕੋ ਮਿੱਠਾ ਸੁਭਾਅ ਹੈਗਾ ਐਂ ਲੱਗਦਾ ਕਿ ਸਾਨੂੰ ਜਿਵੇਂ ਬਹੁਤ ਹੀ ਪਹਿਲਾਂ ਦਾ ਵਿਛੜਾ ਹੋਇਆ ਬੰਦਾ ਤੁਹਾਨੂੰ ਆਪ ਦਾ ਮਿਲ ਗਿਆ ਹੈ ਉਸ ਤੋਂ ਬਾਅਦ ਕਰੀਬਾਂ ਦੀ ਮਤਲਬ ਕਿ ਬਾਹਰ ਫੜਨ ਵਾਲੇ ਹੈਗੇ ਆ ਸਾਰ ਲੈਣ ਵਾਲੇ ਹੈਗੇ ਆ ਤੇ ਉਸ ਤੋਂ ਬਾਅਦ ਜਿਹੜਾ ਪਿੱਛੇ ਹੜ ਆਈ ਸੀਗੀ ਪਾਣੀ ਵਾਲੇ ਉਹਦੇ ਵਿੱਚ ਉਹਨਾਂ ਨੇ ਘਰ ਤੋਂ ਘਰ ਜਾ ਕੇ ਲੋਕਾਂ ਦੀ ਮਦਦ ਕੀਤੀ ਹੈਲਪ ਕੀਤੀ ਜਿੰਨੇ ਕੋ ਹੋ ਸਕਦੇ ਸਾਰੇ ਸਤਿ ਸ਼੍ਰੀ ਅਕਾਲ ਜੀ ਦੋਸਤੋ ਮੇਰਾ ਨਾਮ ਸੁਖਪ੍ਰੀਤ ਸਿੰਘ ਆ ਪਿੰਡ ਮੇਰਾ ਲਾੜੀਆਂ ਜੀ ਤਹਿਸੀਲ ਗੁਰੂ ਅਰਸਾ ਜ਼ਿਲ੍ਹਾ ਫਿਰੋਜ਼ਪੁਰ ਅੱਜ ਇਸ ਮੀਟਿੰਗ ਦੇ ਵਿੱਚ ਅਸੀਂ ਇਕੱਠੇ ਹੋਏ ਆ ਮੇਰੇ ਨਾਲ ਕਾਫੀ ਹੋਰ ਦੋਸਤ ਵੀ ਆਏ ਆ ਇੱਥੇਾਨੂੰ ਮਤਲਬ ਬਹੁਤ ਵਧੀਆ ਲੱਗਿਆ ਵੀ ਆਪਣੇ ਫੌਜੀ ਅੰਗਰੇਸਿੰਗ ਮਾਰਵਲ ਦੀ ਅੱਗੇ ਤੇ ਗੱਲਬਾਤ ਸੁਣੀ ਜਿਹੜੇ ਅੱਜ ਦੇ ਆਪਾਂ ਆਪਦੇ ਦੇ ਪਿੰਡਾਂ ਦੀ ਗੱਲ ਕਰੀ ਬਾਰਡਰ ਪੱਟੀ ਦੀ ਗੱਲ ਕਰੀਏ ਬਹੁਤ ਇੱਥੇ ਜਿਹੜੀ ਆਪਣੋ ਅਦਿਕਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜਿਹੜੇ ਪਹਿਲਾਂ ਕੁਝ ਲੀਟਰ ਬਣੇ ਸੀਗੇ ਉਹਨਾਂ ਨੇ ਸਾਡੀ ਬਾਣੀ ਫੜੀ ਜਿਹੜੇ ਅੱਜ ਦੇ ਫੌਜੀ ਅੰਗਰੇਸਿੰਗ ਵਰਵਲ ਦੀ ਗੱਲ ਕਰੀਏ ਇੱਕ ਰਿਟਾਇਰਮੈਂਟ ਫੌਜੀ ਸਾਹਿਬ ਇੱਕ ਬਹੁਤ ਸੂਝਵਾਨ ਮਹਿਗੇ ਆ ਮਤਲਬ ਸਾਨੂੰ ਇਹਨਾਂ ਦੇ ਇੱਕ ਅੱਜ ਅੱਜ ਗੱਲ ਕਰੀ ਅੱਜ ਜੰਗਸਟਰ ਦੀ ਉਹਨਾਂ ਵਰਗੇ ਆ ਸਾਨੂੰ ਲੋੜ ਆ ਇਹਨਾਂ ਦੀ ਅੱਗੇ ਆ ਕਿ ਸਾਡੀ ਬਾਹ ਫੜਨਗੇ ਅੱਜ ਦੇ ਆਪਾਂ ਹੋਰ ਗੱਲ ਕਰੀਏ ਤੇ ਅੱਜ ਦੇ ਆਪਣੇ ਨੌਜਵਾਨ ਬਹੁਤ ਜ਼ਿਆਦਾ ਜਿਹੜੇ ਆ ਬਾਹਰ ਜਾ ਰਹੇ ਆਪਣੇ ਪਿੰਡਾਂ ਨੂੰ ਛੱਡ ਕੇ ਆਉਦੇ ਇਲਾਕੇ ਨੂੰ ਛੱਡ ਕੇ ਜੇ ਉਹ ਬਾਹਰ ਜਾ ਰਹੇ ਆਪਣੇ ਤੇ ਜਿਹੜਾ ਨਾਮ ਮਤਲਬ ਕਿ ਖਤਮ ਹੋ ਜੂਗਾ ਤੇ ਉਸ ਤੋਂ ਬਾਅਦ ਅਸੀਂ ਇਹੀ ਚਾਹੁੰਦੇ ਵੀ ਆਪਣੇ ਤੇ ਐਮਪੀ ਸਾਹਿਬ ਜਿਹੜੇ ਜਿੱਤਣ ਉਸ ਤੋਂ ਬਾਅਦ ਜਿਹੜੀ ਇੱਥੇ ਜਿਹੜੇ ਰੋਜ਼ਗਾਰ ਬੇਰੁਜ਼ਗਾਰ ਹੈਗੇ ਮੁੰਡੇ ਉਹਨਾਂ ਨੂੰ ਨੌਕਰੀਆਂ ਮਿਲ ਸਕਣ ਜਿਹੜੇ ਪਿੱਛੇ ਹੜ੍ਹ ਆਏ ਸੀ ਕਾਫੀ ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ ਉੱਥੇ ਆ ਕੇ ਨਾ ਡੋਰ ਤੋਂ ਡੋਰ ਜਿਹੜਾ ਆ ਕੇ ਇਹਨਾਂ ਸਾਡੀ ਮਦਦ ਕੀਤੀ ਬਹੁਤ ਹੈਲਪ ਕੀਤੀ ਆਪ ਖੁਦ ਆ ਕੇ ਜਿਹੜਾ ਬੇੜੀ ਤੇ ਆ ਕੇ ਜਿਹੜਾ ਸਾਨੂੰ ਰਾਸ਼ਨ ਪਹੁੰਚਾਇਆ ਹੋਰ ਵੀ ਬਹੁਤ ਇਹਨਾਂ ਚੋਂ ਮਦਦ ਕੀਤੀ ਹੈ ਜੀ ਤੇ ਜਿਹੜੇ ਉੱਥੋਂ ਦੇ ਮੌਜੂਦਾ ਐਮਐਲਏ ਨੇ ਉਹ ਤੁਹਾਡੇ ਤੱਕ ਪਹੁੰਚੇ ਸੀ ਕਿ ਨਹੀਂ ਦੇਖੋ ਜੀ ਉਹਨਾਂ ਦੀ ਗੱਲ ਕਰੀਏ ਉਹਨਾਂ ਦਾ ਪਹਿਲੀ ਗੱਲ ਇਹ ਉਹ ਸਾਨੂੰ ਅੰਦਰ ਤੇ ਜਾਣ ਹੀ ਨਹੀਂ ਦਿੱਤੇ ਜਿੱਤੇ ਆਪਾਂ ਜਾਣਾ ਹੋਵੇ ਤਾਂ ਦੂਸਰੇ ਨੰਬਰ ਤੇ ਉਹਨਾਂ ਕੋਈ ਸਾਡੀ ਅੱਜ ਤੱਕ ਬਾਣੀ ਫੜੀ ਤੇ ਪਤਾ ਹੀ ਹੈ ਠੀਕ ਹੈ ਇਹ ਲਗ ਲਗ ਬਲਕਾਂ ਤੋਂ ਆਏ ਐ ਅਸੀਂ ਇਸ ਦੇ ਇੱਕ ਗਠਨ ਕੀਤਾ ਟੀਮ ਦਾ ਇੱਕ ਨਿੱਕੀ ਜਿਹੀ ਸੁਵਾਜ ਦੇ ਵਿੱਚ ਅੱਜ ਅਕਤੂਬਰ ਘਟ 1000 ਦੇ ਲੋਕਾਂ ਦੀ ਪੀੜ ਹੋਈ ਹੈ ਇਹ ਪੀੜ ਦਰਸਾਉਂਦੀ ਹੈ ਕਿ ਲੋਕੀਂ ਅੰਗਰੇਜ਼ ਸਿੰਘ ਨੂੰ ਪਿਆਰ ਕਰਦੇ ਨੇ ਕਿਉਂਕਿ ਅੰਗਰੇਜ਼ ਇੱਕ ਮਿਲਨਸਰ ਵਿਅਕਤੀ ਹੈ ਜੋ ਕਿ ਜਾਤ ਪਾਤ ਤੋਂ ਉੱਟ ਕੇ ਹਰੇਕ ਧਰਮ ਦਾ ਸਤਿਕਾਰ ਕਰਦਾ ਉਹ ਮੀਰ ਜੀ ਕਿਸੇ ਨੂੰ ਨਹੀਂ ਦੇਖਦਾ ਸਾਰਿਆਂ ਦਾ ਸਤਿਕਾਰ ਕਰਦਾ ਹੈ ਔਰ ਉਹ ਹਮੇਸ਼ਾ ਹੀ ਲੋਕਾਂ ਦੇ ਭਲੇ ਵਾਸਤੇ ਗੱਲ ਕਰਦਾ ਔਰ ਆਪਣੇ ਏਰੀਆ ਦੇ ਵਿਕਾਸ ਲਈ ਕੰਮਾਂ ਦੇ ਲਈ ਹਮੇਸ਼ਾ ਹੀ ਉਹ ਵਚਣਬੰਦ ਰਹਿੰਦਾ ਤੇ ਲੋਕਾਂ ਦੇ ਨਾਲ ਵਿਚਰਦਾ ਹੈ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਆਉਂਦੀ ਹੈ ਉਹਨਾਂ ਦਾ ਹਕੂਮਤੇ ਹੀ ਹੱਲ ਕਰਾਉਂਦਾ ਹੈ ਜਾਂ ਉਹਨਾਂ ਨੂੰ ਬਿਠਾ ਕੇ ਉਹਨਾਂ ਦੇ ਰਾਜੀਨਾਮੇ ਕਰਵਾਉਂਦਾ ਹੈ ਇਸ ਕਰਕੇ ਲੋਕ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਕਿਉਂਕਿ ਉਹ ਅਡੀਕਦੇ ਹੀ ਰਹਿੰਦੇ ਨੇ ਕਿ ਅੰਗਰੇਜ਼ੀਸ਼ ਨੇ ਕਦੋਂ ਕੋਈ ਸਭਾ ਬੁਲਾਵੇ ਉਹ ਇਸ ਕਰਕੇ ਸੀ ਕਿ ਉਹ ਕਮੇਟੀ 3 ਦੀ ਜੀ ਸਭਾ ਬੁਲਾਈ ਸੀ ਪਰ ਉਹਨਾਂ ਦਾ ਪਿਆਰ ਦੇਖ ਕੇ ਇੰਨੇ ਜ਼ਿਆਦਾ ਲੋਕ ਆਏ ਕਿ ਅਸੀਂ ਸੋਚ ਹੀ ਨਹੀਂ ਸਕਦੇ ਸੀ ਅਸੀਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੇ ਜੀ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਡੀਜ਼ਲ ਖਰਚਾ ਦਿੰਦੇ ਹੋ ਕਿ ਆਪਣੇ ਖਰਚੇ ਤੇ ਹੀ ਆਉਂਦੇ ਹਾਂ ਹਾਂ ਜੀ ਉਹਨਾਂ ਦਾ ਪਿਆਰ ਹੈ ਕੋਈ ਡੀਲਰ ਖਰਚਾ ਨਹੀਂ ਦਿੰਦੇ ਕੋਈ ਉਹਨਾਂ ਨੂੰ ਕੁਝ ਨਹੀਂ ਸਿਰਫ ਸਾਡੇ ਕੋਲੋਂ ਜੋ ਵੀ ਉਹਨਾਂ ਦੀ ਚਾਹ ਪਾਣੀ ਦੀ ਸੇਵਾ ਹੋ ਸਕੇ ਦੇ ਸੈੱਟ ਕਰਦੇ ਆ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਦਿੱਤਾ ਜਾਂਦਾ ਸਿਰਫ ਅੰਗਰੇਜ਼ ਸਿੰਘ ਨੂੰ ਪਿਆਰ ਕਰਦੇ ਨੇ ਤਾਂ ਹੀ ਸਾਡੇ ਕੋਲ ਖਾਦਦੇ ਨੇ ਤੇ ਤੋਂ ਸੋਚਿਆ ਸੀ ਤੁਸੀਂ ਕਹਿ ਰਹੇ ਸੀ 500 ਡਾਕਟਰ ਲੋਕਾਂ ਦੀ ਮੀਟਿੰਗ ਹੋਵੇਗੀ ਅੱਜ ਯਾਰ ਤੋਂ ਵੀ ਫਲਾਸ ਲੋਕ ਹੋ ਗਏ ਨੇ ਲੋਕਾਂ ਦਾ ਪਿਆਰ ਦਰਸਾਉਂਦਾ ਹੈ ਤੇ ਇਸ ਬਾਰੇ ਕੀ ਕਹਿਣਾ ਚਾਹਦੇ ਸੀ ਇਹ ਮੈਂ ਸਮਝਦਾ ਹਾਂ ਕਿ ਇਹ ਪਰਮਾਤਮਾ ਦਾ ਸ਼ੁਕਰ ਹੈ ਉਹ ਪ੍ਰਮੇਸ਼ਵਰ ਦਾ ਸ਼ੁਕਰ ਹੈ ਜਿਹੜਾ ਕਿ ਸਾਨੂੰ ਲੋਕਾਂ ਦੇ ਨਾਲ ਜੋੜ ਕੇ ਰੱਖਦਾ ਹੈ ਇਹ ਤੁਸੀਂ ਜਾਣਦੇ ਹੋਗੇ ਕਿ ਲੋਕ ਪੀੜ ਅੱਜ ਲੋਕਾਂ ਦੇ ਪੈਸੇ ਨਾਲ ਵੀ ਇਕੱਠੇ ਨਹੀਂ ਹੁੰਦੇ ਤੇ ਸਿਰਫ ਇੱਕ ਨਿੱਕੀ ਜੀ 100 ਬੰਦੇ ਦੇ ਇਕੱਠ ਨੂੰ ਬੁਲਾਉਣ ਦੇ ਵਿੱਚ ਸਾਡਾ ਹਜ਼ਾਰ ਬੰਦਾ ਇਕੱਠਾ ਹੋ ਰਿਹਾ ਹੈ ਤੇ ਅਸੀਂ ਸਮਝਦੇ ਹਾਂ ਕਿ ਲੋਕ ਅੰਗਰੇਜ਼ ਸਿੰਘ ਨੂੰ ਪਿਆਰ ਕਰਦੇ ਹਨ ਕਿਉਂਕਿ ਉਹ ਚਾਹੁੰਦੇ ਨਹੀਂ ਕਿ ਅੰਗਰੇਜ਼ ਸਿੰਘ ਆ ਕੇ ਸਾਡੀ ਅਗਵਾਈ ਕਰੇ ਤਾਂ ਜੋ ਸਾਡੇ ਬਾਰਡਰ ਪੱਟੀ ਦਾ ਸੁਧਾਰ ਹੋ ਸਕੇ ਅਸੀਂ ਵਿਕਾਸ ਕਰ ਸਕੀਏ ਕਿਉਂਕਿ ਅੰਗਰੇਜ਼ ਹਰੇਕ ਚੀਜ਼ ਲਈ ਮੁੱਦੇ ਚੁਕਦਾ ਹੈ ਜਿਹੜੇ ਕਿ ਮੁੱਦੇ ਸਾਨੂੰ ਬਾਰਡਰ ਪੱਟੀ ਦੇ ਹੈ ਉਹ ਮੁੱਦੇ ਚੁਕਦਾ ਹੈ ਇਸ ਕਰਕੇ ਲੋਕ ਉਹਨੂੰ ਪਿਆਰ ਕਰਦੇ ਹਨ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਹੀ ਬਾੜ ਫੜ ਸਕਦੀ ਨੇ ਧੰਨਵਾਦ ਜੀ ਥੈਂਕ ਯੂ ਅਰਜਨ ਅੱਜ ਇਸ ਰੈਲੀ ਪਰ ਕੀ ਕਹਿਣਾ ਚਾਹੁੰਦੇ ਹਾਂ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਜੋ ਸਾਡੇ ਇੱਥੇ ਵੀਡੀਓ ਸਾਡੀ ਜੋ ਦੀ ਰਿਪੋਰਟ ਤੋਂ ਇਹ ਕਵਰਿੰਗ ਕਰਨ ਲਈ ਤੁਹਾਡੇ ਚੈਨਲ ਦਾ ਧੰਨਵਾਦ ਮੈਂ ਜੋ ਅੱਜ ਵਿਸ਼ੇਸ਼ ਅੱਜ ਕੱਟ ਫੌਜੀ ਸਾਹਿਬ ਨੇ ਆਪਣੇ ਜੋ ਇੱਥੇ ਕੱਟ ਦੇ ਵਿੱਚ ਕੀਤਾ ਹੈ ਇੱਕ ਕੱਟ ਦਾ ਮੁੱਖ ਬਤਨ ਇਹ ਹੈ ਕਿ ਇੱਕ ਸੰਗਠਨ ਤਿਆਰ ਇਸ ਸੰਗਠਨ ਤਿਆਰ ਕਰ ਰਹੇ ਨੇ ਇਹ ਸੰਗਠਨ ਦੇ ਵਿੱਚ ਯਾਰ ਪਲੱਸ ਬੰਦਾ ਉਹਨਾਂ ਨੇ ਕਰਨਾ ਤਾਂ ਜੋ ਕੱਲ ਨੂੰ ਕਿਸੇ ਨੂੰ ਮੁਸੀਬਤ ਇਕੱਲੂ ਆਵੇ ਸਾਰੇ ਲੋਕ ਇਕੱਠੇ ਹੋ ਕੇ ਉਹਨਾਂ ਦਾ ਸਾਥ ਦੇ ਸਕਣ ਅਤੇ ਫੌਜੀ ਸਾਹਿਬ ਨੇ ਜੋ ਆਪਣੇ ਇਥੋਂ ਮੈਂਬਰ ਪਾਰਲੀਮੈਂਟ ਨਾਲ ਇਲੈਕਸ਼ਨ ਲੜਨ ਦਾ 2024 ਦਾ ਇਹ ਉਸ ਦੀ ਤਿਆਰੀ ਵਾਸਤੇ ਵੀ ਇਹ ਇਕੱਠ ਬੁਲਾਇਆ ਗਿਆ ਤਾਂ ਜੋ ਫੌਜੀ ਸਾਹਿਬ ਫੌਜੀ ਸਾਹਿਬ ਫੌਜੀ ਸਾਹਿਬ ਵੱਲੋਂ ਇਹ ਕੱਟ ਜੋ ਕੱਟ ਨੂੰ ਵਾਈਸ ਬਦਲ ਕੀਤਾ ਗਿਆ ਹੈ ਵਿਸ਼ੇਸ਼ ਤੌਰ ਤੇ ਐਮਪੀ ਦੇ ਇਲੈਕਸ਼ਨਾਂ ਇਲੈਕਸ਼ਨਾਂ ਵਾਸਤੇ ਸੁਪਰਦਨ ਕੀਤਾ ਗਿਆ ਤਾਂ ਜੋ ਫੌਜੀ ਸਾਹਿਬ ਆਮ ਆਦਮੀ ਪਾਰਟੀ ਵੱਲੋਂ ਇਥੋਂ ਐਮਪੀ ਦੇ ਇਲੈਕਸ਼ਨ ਲੜ ਰਹੇ ਨੇ ਕੱਲ ਨੂੰ ਅਗਰ ਜੇ ਉਹਨਾਂ ਨੂੰ ਟਿਕਟ ਮਿਲਦੀ ਹੈ ਅੱਬਲ ਤਾਂ 100% ਉਹਨਾਂ ਨੂੰ ਪਾਰਟੀ ਨੇ ਕਿਹਾ ਕਿ ਤੁਸੀਂ ਆਪਣੇ ਕੰਮ ਕਰੀ ਜਾਓ ਟਿਕਟ ਤੁਹਾਡੀ ਪੱਕੀ ਆ ਇਸ ਕਰਕੇ ਜੋ ਅੱਜ ਸਾਡੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਇੱਥੇ ਲੋਕ ਪੁੱਜੇ ਨੇ ਇਹ ਉਹਨਾਂ ਦੇ ਪਿਆਰ ਕਰਕੇ ਇੱਥੇ ਪੁੱਜੇ ਨੇ ਅੱਜ ਤੁਸੀਂ ਵੇਖੋ ਹਜ਼ਾਰਾਂ ਦੀ ਤਦਾਰ ਵਿੱਚ ਇੱਥੇ ਜੋ ਸੰਗਤ ਆਈ ਹੈ ਉਹਨਾਂ ਦੇ ਪਿਆਰ ਨੂੰ ਵੇਖ ਕੇ ਆਈ ਹੈ ਫੌਜੀ ਸਾਹਿਬ ਇੱਕ ਬਹੁਤ ਵਧੀਆ ਇਹ ਗਰਾਉਂਡ ਲੈਵਲ ਤੇ ਕੰਮ ਕਰ ਰਹੇ ਨੇ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ ਇੱਕ ਉਹਨਾਂ 2007 ਜੋ ਜ਼ਮੀਨਾਂ ਸਰਕਾਰ ਨੇ ਤੋੜੀਆਂ ਉਹ 2007 ਵਾਲੀਆਂ ਜ਼ਮੀਨਾਂ ਨੂੰ ਲੈ ਕੇ ਉਹਨਾਂ ਇੱਕ ਮੁਹਿੰਮ ਚਲਾਈਏ ਮੇਰੇ ਮੇਰੇ ਲੋਕ ਮੇਰੇ ਪਿੰਡ ਇਹ ਮੁਹਿੰਮ ਦਾ 7 ਤਰੀਕ ਨੂੰ ਆਗਾਜ਼ ਕੀਤਾ ਜਾਣਾ ਪਿੰਡ ਚਾਂਦੀ ਵਾਲੇ ਤੋਂ ਲੈ ਕੇ ਫਾਇਲਗਾ ਸਾਰੀ ਬੈਲਟ ਬੈਲਟ ਦੇ ਪਿੰਡ-ਪਿੰਡ ਉ ਜਾ ਕੇ ਲੋਕਾਂ ਨੂੰ ਸੁਭੋਦਨ ਕਰਨਗੇ ਨਾਮ ਤੁਹਾਡਾ ਜੀ ਹਰਜੀਤ ਸਿੰਘ ਸਾਡਾ ਸਰਪੰਚ ਇਸ ਪਿੰਡ ਤੋਂ ਆਇਓ ਖੈਰੀ ਬੀਜਨ ਪਸਤੀ ਲੱਡੂ ਵਾਲੀ ਤੇ ਇਸ ਰੈਲੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਬਰਾਦਰੀ ਰਾਜਸਿੱਖ ਬਰਾਦਰੀ ਬਾਡਰ ਤੇ ਮਿਠੇ ਲੋਕ ਅੱਜ ਉਹਨਾਂ ਨੇ ਫੌਜੀ ਅੰਗਰੇਜ਼ ਸਿੰਘ ਹਰਮਨ ਦਾ ਸਾਹਸ ਦਿੱਤਾ ਉਹ ਬੜੇ ਲੋਕ ਇਕੱਠੇ ਹੋਏ ਉਹ ਸਾਰਿਆਂ ਮੀਟਿੰਗ ਦੇ ਵਿੱਚ ਸ਼ਾਮਲ ਹੋ ਕੇ ਬਾਡਰ ਏਰੀਆ ਔਰ ਬਾਡਰ ਪੱਤੀ ਦੇ ਲੋਕਾਂ ਨੂੰ ਉਹਨਾਂ ਨੇ ਬੜਾ ਜਾਗਰੂਤ ਕੀਤਾ ਔਰ ਉਹਨਾਂ بڑے ਉਸਤਾਦ ਨਾਲ ਉਹਨਾਂ ਦੇ ਨਾਲ ਮੀਟਿੰਗ ਕੀਤੀ ਔਰ ਅਸੀਂ ਵੀ ਇਹੋ ਹੀ ਚਾਹ ਰਹੇ ਆ ਕਿ ਅਸੀਂ ਵੀ ਵੱਧ ਚੜ ਕੇ ਜੋਰ ਲਾ ਕੇ ਇਸ ਨੂੰ ਟਿਕਟ ਮਿਲੇ ਹੋਰ ਇਸ ਨੂੰ ਵਿੱਚੋਂ ਲੰਬੀ ਲੀਡ ਨਾਲ ਜਿਤਾਈਏ ਸਾਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਜਿਹੜੀ ਕੱਠ ਹੈਗਾ ਜਿਵੇਂ ਲੱਖੋਂ ਕੇ ਬਰਾਮ ਹੋਇਆ ਸੀ ਕੱਠ 18 ਤੀਕ ਉਹਦੇ ਵਿੱਚ ਜਿਹੜਾ ਵਿਸ਼ਾਲ ਕੱਠ ਸੀ ਸਾਨੂੰ ਇਹ ਬਹੁਤ ਜ਼ਿਆਦਾ ਹੰਗਾਰਾ ਮਿਲ ਰਿਹਾ ਹੈ ਲੋਕ ਸਭਾ ਸੀਟ ਅਸੀਂ ਜਿਹੜੀ ਆ ਵੱਡੀ ਜੀਤ ਜਿੱਤਾਂਗੇ ਵੱਡੀ ਲੀਡ ਦੇ ਨਾਲ ਜਿੱਤਾਂਗੇ ਔਰ ਜਿਹੜੇ ਲੋਕਾਂ ਦਾ ਬਹੁਤ ਜ਼ਿਆਦਾ ਸਮਾਪਨ ਮਿਲਿਆ ਹੈ ਹਰੇਕ ਕਮਿਊਨਿਟੀ ਦਾ ਯਾਨੀ ਕਿ ਰਾਜਸਿੱਖ ਬ੍ਰਾਦਰਹੀ ਦਾ ਫੌਜੀ ਹੈਗਾ ਅਮੇਰ ਸਿੰਘ ਵਰਗੇ ਰਾਜਸਿੱਖ ਬ੍ਰਾਦਰਹੀ ਨਾਲ ਸਬੰਧ ਰੱਖਦੇ ਨੇ ਕਿ ਰਾਜਸਿੱਖ ਹੀ ਬੁਲਤਰੀ ਨੇ ਹਰ ਇੱਕ ਕਮਿਊਨਿਟੀ ਹਰੇਕ ਸੰਗਠਨ ਹਰੇਕ ਜਥੇਬੰਦੀ ਇਹਨਾਂ ਦਾ ਸਾਥ ਦੇ ਰਹੀ ਹੈ ਕਿਉਂਕਿ ਸਾਡੇ ਹਲਕੇ ਦੇ ਜੰਪਾਲ ਨੇ ਇੱਥੋਂ ਦੇ ਵਸਨੀਕ ਨੇ ਔਰ ਇੱਥੋਂ ਦੀ ਜਿਹੜੀ ਮੁਸ਼ਕਲਾਂ ਨੇ ਬਾਰਡਰ ਬੈਲਟ ਦੀਆਂ ਹਰੇਕ ਮੁਸ਼ਕਲਾਂ ਤੋਂ ਜਾਣੋ ਨੇ ਚੰਗੀ ਤਰ੍ਹਾਂ ਅਸੀਂ ਇਹਨਾਂ ਦੀ ਸੋਚ ਤੇ ਪੈਰਾ ਦਿੰਨੇ ਆ ਔਰ ਹਰੇਕ ਜੋ ਵਿਅਕਤੀ ਆ ਹਲਕੇ ਦਾ ਉਹ ਇਹਨਾਂ ਦਾ ਸਮਰਥਨ ਦੇ ਰਿਹਾ ਹੈ ਜਿਸ ਰਾਜ ਦੀ ਮੀਟਿੰਗ ਬਾਰੇ ਲੋਕਾਂ ਕੀ ਸੁਨੇਹਾ ਦੇਣਾ ਚਾਹੁੰਦੇ ਹਾਂ ਅਸੀਂ ਮੀਟਿੰਗ ਦੇ ਰਾਹੀਂ ਇਹ ਦੱਸਣਾ ਚਾਹੁੰਦੇ ਆ ਕਿ ਆਪਾਂ ਨੂੰ ਇੱਕਜੁੱਟ ਹੋ ਕੇ ਆਪਣੀ ਆਵਾਜ਼ ਪੌਜਿੰਗ ਰੇਸਿੰਗ ਵਾਰਪਲ ਨੂੰ ਬਣਾਉਣਾ ਚਾਹੀਦਾ ਤਾ ਜੋ ਆਪਣੇ ਜਿਹੜੇ ਜਿੰਨੀਆਂ ਵੀ ਮੁਸ਼ਕਲਾਂ ਨੇ ਪਿਛਲੀਆਂ ਸਰਕਾਰਾਂ ਜਿੰਨੀਆਂ ਵੀ ਆਈਆਂ ਉਹਨਾਂ ਇਸ ਇਥੋਂ ਦੇ ਲੋਕਾਂ ਨੂੰ ਇਸ ਇਸ ਹਲਕੇ ਨੂੰ ਅਣ ਦੇਖਿਆ ਕੀਤਾ ਔਰ ਅਸੀਂ ਚਾਹੁੰਦੇ ਆ ਕਿ ਜਿਹੜੀ ਇਥੋਂ ਦੀ ਆਵਾਜ਼ ਨੇ ਪੌਜਿੰਗ ਰੇਸਿੰਗ ਵਾਰ ਵਰ ਬਣ ਔਰ ਜਿਹੜਾ ਸਾਡਾ ਹਲਕੇ ਦਾ ਸੁਧਾਰ ਹੋਵੇ ਵੀਰ ਜੀ ਇਥੋਂ ਦੇ ਲੋਕ ਕਹਿੰਦੇ ਨੇ ਵੀ ਉਹਨਾ ਮੌਜੂਦਾ ਐਮ ਐਲ ਏ ਕੋਲ ਨਹੀਂ ਪੇੜ ਲੱਗੀ ਰਹਿੰਦੀ ਜਿੰਨਾ ਫੌਜੀ ਸਾਹਿਬ ਫਲਾਕ ਲੋਕ ਕੰਮ ਕਰਉਂਦੇ ਨੇ ਇਹ ਬਿਲਕੁਲ ਸਚਾਈ ਹੈ ਜੀ ਇਨੂੰ ਸੱਚਾਈ ਵੀ ਕਹਿ ਸਕਦੇ ਆਂ ਔਰ ਇਹ ਪਿਆਰ ਹੈ ਲੋਕਾਂ ਦਾ ਹਰੇਕ ਨਾਲ ਆਪਣਾ ਆਪਣਾ ਹਰੇਕ ਲੀਡਰ ਦਾ ਪਿਆਰ ਹੈ ਆਪਣਾ ਆਪਣਾ ਜਿੰਨਾ ਵੀ ਸਹਯੋਗ ਦੇ ਹਿਸਾਬ ਨਾਲ ਮਤਲਬ ਵੀ ਲੋਕ ਪਿਆਰ ਕਰਦੇ ਆ ਫੌਜੀ ਅਗਰੇਸਿੰਗ ਵਾਰਵਾਲ ਨੂੰ ਭਾਵੇਂ ਕਿਸੇ ਨੂੰ ਕੰਮ ਹੋਵੇ ਜਾਂ ਨਾ ਹੋਵੇ ਪਰ ਉਹ ਮਿਲਣ ਜ਼ਰੂਰ ਆਉਂਦਾ ਜੋ ਇੱਕ ਵਾਰ ਫੌਜੀ ਅਗਰੇਸਿੰਗ ਵਾਰਵਾਲ ਨੂੰ ਮਿਲ ਲੈਂਦਾ ਉਹ ਦੁਬਾਰਾ ਜ਼ਰੂਰ ਮਿਲਣ ਤੇ ਇੱਛੁਕ ਰਹਿੰਦਾ ਇਹ ਨਾਮ ਆਪਣਾ ਜੀ ਮੇਰਾ ਨਾਮ ਮਾਸਟਰ ਜਸਦੇਵ ਸਿੰਘ ਆ ਜੀ ਪਿੰਡ ਗੰਦੂ ਕਿਲਚਾ ਤੋਂ ਬਲਾਕ लाख मंद